ਸੁਖਬੀਰ ਬਾਦਲ ਨੂੰ ਕਿਹਾ ਕਿ ਜਿਹੜਾ ਮਾਫੀ ਮੰਗਣ ਵਾਲਾ ਮਾਮਲਾ ਸੀਗਾ ਉਹ ਪੰਥਕ ਮਰਿਆਦਾ ਦਾ ਘਾਣ ਕੀਤਾ ਗਿਆ ਸੀ। ਮਲੂਕਾ ਸਾਹਿਬ ਨੇ ਕਿਹਾ ਕਿ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦੇਵੇ ਤੇ ਇੱਕ ਨਵਾਂ ਜਿਹੜਾ ਸ਼ੇਰੇ ਪੰਜਾਬ ਦਲ ਸਿਆਸੀ ਧਿਰ ਉਹ ਉੱਭਰ ਕੇ ਸਾਹਮਣੇ ਆਇਆ।
ਹਜ਼ੂਰੀ ਰਾਗੀ ਨੇ ਕਿਹਾ, ਕਹਿੰਦੇ ਵੀ ਨਾ ਤਾਂ ਸ਼੍ਰੋਮਣੀ Akali Dal ਨੇ ਨਾ ਕਿਸੇ ਹੋਰ Akali Dal ਨੇ ਪੰਥਕ ਰਵਾਇਤਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੋਣੀ, ਅਸੀਂ ਬਚਾਵਾਂਗੇ ਰਵਾਇਤਾਂ, ਲੈ ਭਾਈ ਤੂੰ ਵੀ ਆ ਜਾ। ਬਲਵੰਤ ਸਿੰਘ ਰਾਮੂਵਾਲੀਆ ਕਹਿੰਦਾ ਖੁਸਰਿਆਂ ਦੋ ਪੁੱਤ ਹੋ ਸਕਦੇ ਆ, ਪਰ ਬਾਦਲ ਦਲ ਦੀ ਰਹਿਨੁਮਾਈ ਵਿੱਚ ਚੱਲਣ ਵਾਲਾ Akali Dal ਸੱਤਾ 'ਚ ਨਹੀਂ ਆ ਸਕਦਾ।
ਤੇ ਜਲੰਧਰ ਵਾਲੀ ਜ਼ਿਮਨੀ ਚੋਣ ਦੇ ਵਿੱਚ ਸ਼੍ਰੋਮਣੀ Akali Dal ਦਾ ਬੜਾ ਅਜੀਬ ਜਿਹਾ ਮਾਹੌਲ ਬਣ ਗਿਆ ਹੈ। ਸੀਟ ਜ਼ਿਮਨੀ ਚੋਣ ਵਾਲੀ ਹੈ, ਉਮੀਦਵਾਰ Akali Dal ਦੀ, ਚੋਣ ਨਿਸ਼ਾਨ ਤੱਕੜੀ ਦਾ Akali Dal ਉਹਨੂੰ ਸਮਰਥਨ ਨਹੀਂ ਦੇ ਰਿਹਾ ਤੇ ਇਸ ਨੂੰ ਲੈ ਕੇ ਹੁਣ ਕਈ ਤਰ੍ਹਾਂ ਦੇ ਇਲਜ਼ਾਮ Bibi Jagir Kaur ਹੋਰਾਂ ਨੇ ਵੀ ਲਗਾ ਦਿੱਤੇ ਨੇ। ਬੀਬੀ ਕਿਰਨਜੀਤ ਕੌਰ ਹੋਰਾਂ ਨੇ ਵੀ ਸੁਖਬੀਰ ਬਾਦਲ ਨੂੰ ਕਿਹਾ ਕਿ ਜਿਹੜਾ ਮਾਫੀ ਮੰਗਣ ਵਾਲਾ ਮਾਮਲਾ ਸੀਗਾ ਉਹ ਪੰਥਕ ਮਰਿਆਦਾ ਦਾ ਘਾਣ ਕੀਤਾ ਗਿਆ ਸੀ। ਮਲੂਕਾ ਸਾਹਿਬ ਨੇ ਕਿਹਾ ਕਿ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦੇਵੇ ਤੇ ਇਸ ਤੋਂ ਇਲਾਵਾ ਪਰਮਜੀਤ ਸਿੰਘ ਸਰਨਾ ਨੇ ਕਿਹਾ ਕਿ ਭਾਜਪਾ ਦੇ ਆਪਰੇਸ਼ਨ ਲੋਟਸ ਦਾ ਇਹ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ ਹੈ ਤੇ ਇੱਕ ਨਵਾਂ ਜਿਹੜਾ ਸ਼ੇਰੇ ਪੰਜਾਬ ਦਲ ਸਿਆਸੀ ਧਿਰ ਉਹ ਉੱਭਰ ਕੇ ਸਾਹਮਣੇ ਆਈ ਹੈ।
ਉਹ ਬਡਾਲਾ ਨਹੀਂ ਬਣਾਇਆ, ਉਹ ਹਜ਼ੂਰੀ ਰਾਗੀ ਸੀ ਜੀ। ਉਹ ਹਜ਼ੂਰੀ ਰਾਗੀ ਨੇ ਕਿਹਾ, ਕਹਿੰਦੇ ਵੀ ਨਾ ਤਾਂ ਸ਼੍ਰੋਮਣੀ Akali Dal ਨੇ ਨਾ ਕਿਸੇ ਹੋਰ Akali Dal ਨੇ ਪੰਥਕ ਰਵਾਇਤਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੋਣੀ, ਅਸੀਂ ਬਚਾਵਾਂਗੇ ਰਵਾਇਤਾਂ, ਲੈ ਭਾਈ ਤੂੰ ਵੀ ਆ ਜਾ। ਹਾਂਜੀ, ਮਾਰਕੀਟ 'ਚ ਆਉਣਾ ਹੀ ਆ, ਆ ਜਾ ਭਾਈ ਤੂੰ ਵੀ, ਤੇਰੀ ਵੀ ਸਰ ਕੋਈ ਗੱਲ ਸੁਣ ਲਵੇ ਕੋਈ, ਤੂੰ ਵੀ ਆਪਣਾ ਇੱਕ ਬੜਾ ਵਸਾ ਕੇ ਉਹ ਢੱਡ 'ਚ ਹੈ ਡੰਡਾ ਵਸਾ ਕੇ ਵਜਾਈ ਜਾਓ ਭਾਈ।
ਆਹੋ, ਸੋਸ਼ਲ ਮੀਡੀਆ ਤੇ ਪੋਸਟ ਆ ਨਾ ਕੋਈ, ਹਰਨੇਕ ਸਿੰਘ ਦੀ ਪੋਸਟ ਪੜ੍ਹ ਰਿਹਾ ਸੀ ਮੈਂ, ਉਹ ਕਹਿੰਦੇ ਜੀ ਇਹਨਾਂ ਨੂੰ ਐ ਲੱਗਦਾ ਵੀ ਜਿਹੋ ਜਿਹਾ ਮਾਹੌਲ ਸ਼੍ਰੋਮਣੀ Akali Dal ਦਾ ਬਣ ਗਿਆ ਵੀ ਉਹਦੇ ਵਿੱਚ ਆਪਾਂ ਅੱਗੇ ਵਧ ਜਾਂਗੇ।
ਅੱਛੀ ਗੱਲ। ਹਾਂ, ਜਿਵੇਂ ਕੱਲ੍ਹ ਨਾ ਸ਼੍ਰੋਮਣੀ Akali Dal ਦੇ ਬੰਦਿਆਂ ਨੇ ਨਾ ਸੁਖਬੀਰ ਬਾਦਲ ਦੇ ਫੋਟੋਆਂ ਸਿਰ ਤੇ ਰੱਖ ਕੇ ਨਾਅਰੇਬਾਜ਼ੀ ਕੀਤੀ ਹੈ ਸੁਖਬੀਰ ਬਾਦਲ ਪੱਖ ਵਿੱਚ ਵੀ ਚੰਦੂ ਮਾਜਰਾ ਗੱਦਾਰ ਹੈ ਜੀ, ਸੁਰਜੀਤ ਸਿੰਘ ਰੱਖੜਾ ਗੱਦਾਰ ਹੈ ਜੀ।
ਹੂੰ
ਇਹ ਲੋਕਾਂ ਨੇ 30-30 ਸਾਲ ਤੋਂ ਜੀ ਦੇ ਲਵੇ ਲੱਗਣ ਦੇ ਜੀ ਸੁਖਬੀਰ ਬਾਦਲ ਦੇ ਕਿਸੇ ਨੂੰ ਕੋਈ ਮੌਜਾਂ ਕੀਤੀਆਂ, ਮੰਤਰੀ ਪਦ ਲਏ, MLA ਬਣ ਗਏ ਜੀ, ਹੁਣ ਕਹਿੰਦਾ ਜਦੋਂ ਸੰਕਟ ਪੈ ਗਿਆ ਤੇ ਭੱਜ ਗਏ ਉਹ।
ਹੂੰ
ਇਹ ਵੀ ਇੱਕ ਚਮਚਾਗਿਰੀ ਦਾ ਬੜਾ ਵੱਡਾ ਸਿਖਰ ਹੁੰਦਾ ਬਾਈ ਜੀ।
ਹੂੰ
ਚਮਚਾਗਿਰੀ ਸ਼ਬਦ ਵਰਤ ਲਿਆ ਮੈਂ, ਵੈਸੇ ਵਰਤਣ ਦੀ ਲੋੜ ਨਹੀਂ ਸੀ ਮੈਨੂੰ, ਨਾ ਵਰਤਾਂ ਵੀ ਠੀਕ ਸੀਗਾ ਉਹ, ਪਰ ਵਰਤਿਆ ਗਿਆ ਹੁਣ ਤੇ ਮਾਫ ਕਰਨਾ। ਉਹ ਕਿਉਂ? ਕਿਉਂਕਿ ਹਰ ਇੱਕ ਬੰਦਾ ਹੁਣ ਕਹਿੰਦਾ ਵੀ ਗੰਗਾ ਵਗ ਰਹੀ ਆ, ਸੁਖਬੀਰ ਬਾਦਲ ਦੇ ਕੋਲੇ ਲੱਗਣ ਦੀ ਲੱਗ ਜਾਓ ਆਪਾਂ ਉਹਦੇ ਕੋਲ, ਕੱਲ੍ਹ ਨੂੰ ਸੁਖਬੀਰ ਬਾਦਲ ਨੇ ਫੇਰ ਕਿਤੇ ਪਾਵਰ 'ਚ ਆ ਜਾਣਾ।
ਹੂੰ
ਬਲਵੰਤ ਸਿੰਘ ਰਾਮੂਵਾਲੀਆ ਕਹਿੰਦਾ ਵੀ ਖੁਸਰਿਆਂ ਦੋ ਪੁੱਤ ਹੋ ਸਕਦੇ ਆ, ਉਹਦੀ ਦੇਖ ਤਰੀਕਾ ਦੇਖ ਕਿਵੇਂ ਸ਼ਹਿਰ ਮਾਰਦਾ ਉਹ।
ਹੂੰ
ਬਲਵੰਤ ਸਿੰਘ ਰਾਮੂਵਾਲੀਆ ਕਹਿੰਦਾ ਖੁਸਰਿਆਂ ਦੋ ਪੁੱਤ ਹੋ ਸਕਦੇ ਆ, ਪਰ ਬਾਦਲ ਦਲ ਦੀ ਰਹਿਨੁਮਾਈ ਵਿੱਚ ਚੱਲਣ ਵਾਲਾ Akali Dal ਨੂੰ ਸੱਤਾ 'ਚ ਨਹੀਂ ਆ ਸਕਦਾ।
ਇਹ ਪਤਾ ਨਹੀਂ ਕਿਵੇਂ ਭਵਿੱਖਬਾਣੀ ਕਰਤੀ ਰਾਮਵਾਲੀਆ ਨੇ। ਰਾਮਵਾਲੀਆ ਬਸ ਉਹ ਕਈ ਵਾਰੀ ਵੱਡੀਆਂ ਭਵਿੱਖਬਾਣੀਆਂ ਕਰ ਦਿੰਦੇ ਹੁੰਦੇ ਆ। ਤੇ ਦਰਬਾਰ ਸਾਹਿਬ ਦਾ, ਅੱਛਾ, ਸ਼੍ਰੋਮਣੀ Akali Dal ਅੰਮ੍ਰਿਤਸਰ ਨੇ ਕੱਲ ਚੋਣਾਂ ਕਰਾਉਣ ਦੀ ਮੰਗ ਕਰਤੀ ਆ ਸ਼੍ਰੋਮਣੀ ਕਮੇਟੀ ਦੀਆਂ। ਹਰਪਾਲ ਸਿੰਘ ਬਲੇਰ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਅੰਮ੍ਰਿਤਸਰ ਦੇ ਵਿੱਚ। ਉਹਨੇ ਬੀਬੀ ਕਿਰਨਜੀਤ ਕੌਰ ਨਾ ਮਾਸਟਰ ਤਾਰਾ ਸਿੰਘ ਦੇ ਪਰਿਵਾਰ ਚੋਂ ਆ ਜੀ, ਉਹ ਅੱਗੇ ਵੰਸ਼ ਤੋਂ ਆ ਜੀ। ਬੜੀ ਬੜੀ ਅੱਛੀ ਲੇਡੀ ਆ ਉਹ। ਮੈਂ ਇਹ ਕੁਛ ਕੁ ਔਰਤਾਂ ਨੇ ਜਿਹੜੀਆਂ ਕਰਕੇ ਅਸੀਂ ਔਰਤਾਂ ਤੇ ਮਾਣ ਕਰ ਸਕਦੇ ਹਾਂ, ਭੈਣਾਂ ਸਾਡੀਆਂ ਤੇ। ਇਹ ਬੀਬੀ ਹੈਗੀ ਆ ਕਿਰਨਜੀਤ ਕੌਰ ਹੈਗੀ ਆ, ਕਿਰਨਜੋਤ ਕੌਰ, ਤੇ ਚਲੋ ਜੋਤ ਚ ਜੀਤ ਵਿੱਚ ਗੱਲ ਮੇਰੀ ਭਾਵਨਾ ਹੈਗੀ ਆ ਵੀ ਉਹਨੂੰ ਮੈਂ ਗੱਲ ਕਹਿ ਰਿਹਾ, ਤੇ ਉਹ ਹੋ ਗਈ।
ਕਿਰਨਜੋਤ ਕੌਰ, ਕਿਰਨਜੋਤ ਕੌਰ।
ਇੱਕ ਬੀਬੀ ਪਰਮਜੀਤ ਕੌਰ ਲਾਂਡਰਾ ਹੈਗੀ ਆ, ਵੂਮਨ ਕਮਿਸ਼ਨ ਦੀ ਚੇਅਰਪਰਸਨ ਰਹੀ ਆ ਉਹ ਪੰਜਾਬ ਦੀ। ਉਹ ਬੀਬੀ ਭੈਣ ਵੀ ਸਾਡੀ ਜਿਹੜੀ ਹੈਗੀ ਆ, ਉਹ ਸੱਚ ਕਹਿਣ ਦੀ ਰੱਖਦੀ ਹੈ ਜੇਰਾ, ਕਈ ਵਾਰ ਚੁੱਪ ਵੀ ਕਰ ਜਾਂਦੀ ਹੈ ਵਿਚਾਰੀ ਉਹ। ਚਲੋ Bibi Jagir Kaur ਦਾ ਆਪਾਂ ਹੋਰ ਤਰ੍ਹਾਂ ਨਾਲ ਨਾਂ ਲੈਂਦੇ ਆ, ਬੇਸ਼ੱਕ ਉਹ ਵੀ ਬੀਬੀ ਐਨ ਧਾਕੜ ਹੈਗੀ ਆ, ਪਰ ਕੁਝ ਗੱਲਾਂ ਕਰਕੇ ਅਸੀਂ ਥੋੜਾ ਇਹਨੂੰ ਭੰਡ ਦਿੰਦੇ ਆ, ਨਿੰਦ ਦਿੰਦੇ ਆ ਬੀਬੀ ਨੂੰ। ਪਰ ਕਿਰਨਜੀਤ ਕੌਰ ਦਾ ਨਾਂ ਤਾਂ ਬੜਾ ਵਧੀਆ ਬੋਲਦਾ। ਉਹਨੇ ਕੱਲ ਕੀਤੀ ਹੈ ਵੀ ਸੁਖਬੀਰ ਬਾਦਲ ਨੇ ਜਦੋਂ ਮਾਫੀ ਮੰਗੀ ਆ ਇੱਥੇ ਆ ਕੇ, ਉਸ ਤੋਂ ਪੰਥਕ ਰਵਾਇਤਾਂ ਦਾ ਘਾਣ ਕੀਤਾ। ਉਹ ਦੱਸਦੀ ਆ ਕਿ ਜੀ ਆਪਣੇ ਆਪ ਹੀ ਕਰਾ ਦਿਓ ਤੁਸੀਂ, ਪ੍ਰਕਾਸ਼ ਕਰਾ ਦਿਓ, ਆਪਣੇ ਆਪ ਹੀ ਅਰਦਾਸ ਕਰਾ ਦਿਓ, ਆਪਣੇ ਆਪ ਹੀ ਹੁਕਮਨਾਮਾ ਕਢਾ ਲਓ ਤੇ ਆਪੇ ਤੁਸੀਂ ਮੱਥਾ ਟੇਕ ਲਓ ਤੇ ਆਪੇ ਹੀ ਮੈਂ ਬੁੱਢ ਸੁਹਾਗਣ, ਆਪੇ ਮੇਰੇ ਬੱਚੇ ਜੀ ਨੇ ਇਦਾਂ ਹੀ ਹਿੰਦੀ ਕਿਹਾ ਕਰਦੇ ਆ ਜੀ। ਤੇ ਉਹ ਕਹਿੰਦੇ ਆਪੇ ਕਰ ਲਓ। ਇਹ ਪੰਥਕ ਰਵਾਇਤਾਂ ਅਨੁਸਾਰ ਮੰਗੀ ਹੋਈ ਮਾਫੀ ਨਹੀਂ ਹੈਗੀ, ਉਹ ਇੱਕ ਰਵਾਇਤ ਆ, ਇੱਕ ਸਾਡਾ ਇੱਕ ਸਿਸਟਮ ਹੈ ਮਾਫੀ ਮੰਗਣ ਦਾ, ਉਸ ਤਰੀਕੇ ਨਾਲ ਮਾਫੀ ਮੰਗਣੀ ਚਾਹੀਦੀ ਸੁਖਬੀਰ ਬਾਦਲ ਨੂੰ। ਇਹ ਪੰਥਕ ਰਵਾਇਤਾਂ ਦਾ ਘਾਣ ਕੀਤਾ ਗਿਆ। ਇੱਕ ਦੂਜੀ ਗੱਲ ਇੱਕ ਹੋਰ ਸਾਹਮਣੇ ਆ ਰਹੀ ਆ, ਹੁਣ ਜਿਹੜੇ ਬਾਗੀ ਹੈਗੇ ਆ, ਬਾਗੀਆਂ ਨੂੰ ਸ਼੍ਰੋਮਣੀ Akali Dal ਨੇ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਕਿੱਦਾਂ? ਸ੍ਰੀ ਅਕਾਲ ਤਖਤ ਸਾਹਿਬ ਨੂੰ ਵਰਤ ਕੇ। ਜਿਵੇਂ ਅਕਾਲ ਤਖਤ ਸਾਹਿਬ ਨੇ ਕੱਲ੍ਹ ਪਰਸੋਂ ਬਿਆਨ ਦਿੱਤਾ, ਕਹਿੰਦੇ ਜਥੇਦਾਰ ਨੇ, ਉਹ ਕਹਿੰਦੇ ਜੀ ਦਿੱਲੀ ਵੱਲ ਨਾ ਜਾਓ ਤੁਸੀਂ, ਇੱਧਰਲੇ ਪਾਸੇ ਮੂੰਹ ਕਰੋ। ਮੈਂ ਕੱਲ੍ਹ ਵੀ ਕਹੀ ਸੀ ਗੱਲ ਵੀ ਗੱਲ ਪਹਿਲਾਂ ਬਿਆਨ ਆਉਣਾ ਚਾਹੀਦਾ ਜਦੋਂ ਸ਼੍ਰੋਮਣੀ Akali Dal ਨੇ ਭਾਜਪਾ ਨਾਲ ਸਮਝੌਤੇ ਕੀਤੇ ਹੋਏ ਸੀਗੇ, ਉਸ ਟਾਈਮ ਬਿਆਨ ਆਉਣਾ ਚਾਹੀਦਾ ਸੀਗਾ। ਹੁਣ ਕਿਉਂਕਿ ਟੁੱਟ ਗਈ ਯਾਰੀ, ਹੁਣ ਯਾਰੀ ਟੁੱਟ ਗਈ ਤਾਂ ਸਿਸਟਮ ਸਾਰਾ ਵਿਗੜ ਗਿਆ। ਤੇ ਉਹ ਹੁਣ ਇਹ ਰੌਲਾ ਚੱਲ ਰਿਹਾ ਕਿ ਇਹ ਬਚਣਗੇ, ਕਿਉਂਕਿ ਦੇਖੋ ਸ਼੍ਰੋਮਣੀ ਜਿਹੜਾ ਸਰਬਿੰਦ ਸ਼੍ਰੋਮਣੀ Akali Dal ਟੌਹੜਾ ਸਾਹਿਬ ਵਾਲਾ ਸੀਗਾ, ਰਵਿੰਦਰ ਵਾਲਾ 1920 Akali Dal, ਤੇ ਆਹ ਸ਼੍ਰੋਮਣੀ Akali Dal ਅੰਮ੍ਰਿਤਸਰ, ਤੇ ਹੋਰ ਕਈ ਦਲ ਨੇ ਜਿਹੜੇ ਦਲ ਤਬਾਹ ਹੋ ਗਏ, ਖਤਮ ਹੋ ਗਏ। ਬਈ ਸ਼੍ਰੋਮਣੀ Akali Dal ਅੰਮ੍ਰਿਤਸਰ ਖੜਾ ਵੈਸੇ ਜੇ।
ਅੱਛਾ, ਸੰਤ ਲక్ష్ਮਣ ਮੁਨੀ ਕਹਿੰਦੇ ਨੇ ਜੀ ਜਦੋਂ ਜਦੋਂ ਕਹਿੰਦੇ ਸ਼੍ਰੋਮਣੀ Akali Dal ਦੇ ਵਿੱਚ ਬਗਾਵਤ ਉੱਠੀ ਆ, ਨਵਾਂ ਦਲ ਉੱਭਰ ਕੇ ਸਾਹਮਣੇ ਆਇਆ।
ਉੱਭਰ ਕੇ ਸਾਹਮਣੇ ਆਇਆ ਪਰ ਖੜਾ ਨਹੀਂ ਹੋ ਸਕਿਆ। ਪਰ ਕਿਤੇ ਸ਼੍ਰੋਮਣੀ Akali Dal ਦੇ ਵਿਰੁੱਧ ਖੜਾ ਨਹੀਂ ਹੋ ਸਕਿਆ। ਖੜਾ ਹੋਇਆ ਪ੍ਰਕਾਸ਼ ਸਿੰਘ ਬਾਦਲ ਦਲ। ਉਹ ਸ਼੍ਰੋਮਣੀ Akali Dal ਚੱਲ ਰਿਹਾ ਸੀਗਾ, ਸਾਂਝਾ ਸੀਗਾ ਸਾਂ ਜਿਹਦੇ ਤਲਵੰਡੀ ਹੁਣੀ ਪ੍ਰਧਾਨ ਜਿਹਦੇ ਰਹੇ ਨੇ। ਲੋਕ ਇਸ ਗੱਲ ਨੂੰ ਲੜਗੜ ਕਰ ਲੈਂਦੇ ਆ।
ਕੀ ਕਰਦੇ ਆ ਵੀ ਉਹ ਕਹਿੰਦੇ ਜੀ ਇਸ ਦਲ ਦਾ ਜੀ ਇਹ ਤਾਂ 1920 ਵਾਲਾ ਸ਼੍ਰੋਮਣੀ Akali Dal ਹੈ, 1920 ਜਿਹੜਾ ਬਣਾਇਆ ਸੀਗਾ। ਨਹੀਂ, ਇਹ ਬਣਾਤਾ ਸੁਖਬੀਰ ਉਹਨਾਂ ਨੇ 1920 ਵਾਲਾ Akali Dal ਨਹੀਂ। ਉਹ Akali Dal ਪਤਾ ਕਿਹੜਾ ਸੀਗਾ? ਉਹ Akali Dal ਲੌਂਗੋਵਾਲ ਵਾਲਾ, ਜਿੱਥੇ ਸਾਂਝੀ ਵਾਲਤਾ ਹੁੰਦੀ ਸੀ, ਇੱਕ ਪ੍ਰਧਾਨ ਦੀ ਚੋਣ ਹੁੰਦੀ ਸੀਗੀ। ਜਗਦੇਵ ਸਿੰਘ ਤਲਵੰਡੀ ਪ੍ਰਧਾਨ ਰਹੇ ਆ, ਪ੍ਰਧਾਨ ਦੀ ਚੋਣ ਹੁੰਦੀ ਸੀ ਉਸ ਵੇਲੇ। ਇੱਕ ਤਰੀਕਾ ਸੀ, ਸੰਵਿਧਾਨ ਸੀਗਾ ਪ੍ਰਧਾਨ ਦੀ ਚੋਣ ਕਰਨ ਦਾ। ਉਹ Akali Dal ਸੀ 1920 ਵਾਲਾ। ਇਹ 1920 ਵਾਲਾ Akali Dal ਨਹੀਂ ਹੈਗਾ। ਇਹ 97 ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦਾ ਨਿੱਜੀ ਦਲ ਹੈ। ਇਹ ਨਿਕਲ ਕੇ ਉਦੋਂ ਚ ਆਇਆ, ਉਹਦੇ ਚੋਂ ਨਿਕਲ ਕੇ ਇੱਧਰ ਆਇਆ। ਇਹ ਦਲ ਨੇ ਤਾਂ ਦਰਬਾਰ ਸਾਹਿਬ ਦੇ ਵਿੱਚ ਆ ਕੇ ਅਕਾਲ ਤਖਤ ਸਾਹਿਬ ਦੀ ਬੇਇੱਜ਼ਤੀ ਕੀਤੀ ਸੀਗੀ। ਪ੍ਰਕਾਸ਼ ਸਿੰਘ ਬਾਦਲ ਨੇ ਪਰਵਾਹ ਨਹੀਂ ਦਲ ਦੀ, ਉਹਦੀ ਅਕਾਲ ਤਖਤ ਦੀ ਪਰਵਾਹ ਨਹੀਂ ਕੀਤੀ ਕਦੇ। ਪਰਵਾਹ ਨਾ ਕਰਦਿਆਂ ਹੌਲੀ ਹੌਲੀ ਪ੍ਰਕਾਸ਼ ਸਿੰਘ ਬਾਦਲ ਇੰਨੇ ਪਾਵਰ ਚ ਆਉਂਦੇ ਰਹੇ, ਸ਼੍ਰੋਮਣੀ ਕਮੇਟੀ ਕਬਜ਼ੇ 'ਚ ਕਰ ਲਈ, ਸਰਕਾਰ ਹੋ ਗਈ ਕਬਜ਼ੇ 'ਚ, ਅਕਾਲ ਤਖਤ ਸਾਹਿਬ ਨੂੰ ਕਬਜ਼ੇ 'ਚ ਕਰ ਲਿਆ, ਫਿਰ ਆਪਣੀ ਮਨਮਰਜ਼ੀਆਂ ਚਲਾਉਂਦੇ ਰਹੇ। ਪਰ ਇਹ ਦਲ ਪ੍ਰਕਾਸ਼ ਸਿੰਘ ਬਾਦਲ ਦੀ ਨਿੱਜੀ ਜਾਇਦਾਦ ਹੈ, ਇਹ ਸਮਝ ਲਓ ਗੱਲ ਤੁਸੀਂ। ਪਹਿਲਾਂ ਵੀ ਕਹਿੰਦਾ ਰਿਹਾ ਮੈਂ, ਦਾਦਾ ਲਾਹੀ ਪਾਰਟੀ ਹੈ ਸੁਖਬੀਰ ਬਾਦਲ ਦੀ। ਦਾਦਾ ਲਾਹੀ ਪਾਰਟੀ ਥੋੜ੍ਹਾ ਛੱਡ ਸਕਦਾ ਸੁਖਬੀਰ ਬਾਦਲ। ਉਹ ਜਿਹੜਾ ਪੁਰਾਣਾ Akali Dal ਹੈ ਉਸ ਨੂੰ ਇਹ ਕੀ ਉਸ ਨੂੰ ਰਿਵਾਈਵ ਕਰ ਰਹੇ ਨੇ ਇਹ ਚੰਦੂ ਮਾਜਰਾ, ਸੁਰਜੀਤ ਸਿੰਘ ਰੱਖੜਾ, ਮਲੂਕਾ ਸਮਥਿੰਗ, ਜਿਹੜੇ ਬੰਦੇ ਬਾਗੀ ਕਹਿੰਦੇ ਇਹਨੂੰ ਆਪਾਂ, ਜਗੀਰ ਕੌਰ, ਕੀ ਉਹਨੂੰ ਕਰ ਰਹੇ ਨੇ ਰਿਵਾਈਵ? ਤੋ ਇਸ ਕਰਕੇ ਇਹ ਬੜੀ ਤੁਹਾਡੇ ਇਹ ਬਹੁਤ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ। 97 ਵਿੱਚ ਮੁੱਖ ਮੰਤਰੀ ਬਣੇ ਪ੍ਰਕਾਸ਼ ਸਿੰਘ ਬਾਦਲ, ਉਹ ਉਹਦੀ ਆਪਣੀ ਨਿੱਜੀ ਪਾਰਟੀ ਦੇ ਮੁੱਖ ਮੰਤਰੀ ਬਣੇ ਸੀਗੇ। ਉਹਦਾ ਆਪਣਾ ਦਲ ਸੀਗਾ। ਉਸ ਤੋਂ ਪਹਿਲਾਂ ਦਲ ਹੁੰਦਾ ਸੀ ਸਾਂਝਾ ਦਲ 1920 ਵਾਲਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।